ਅਤੇ ਖਾਸ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਅਤੇ ਮੇਰੇ ਵੱਡੇ ਭਰਾ ਮੋਹਿਤ ਮਹਿੰਦਰਾ ਜੀ, ਜਿਹੜੇ ਕਿ ਪੀਵਾਈਸੀ ਦੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ, ਕਿ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ। ਵਿਸ਼ਵਾਸ ਦਿਵਾਉਣਾ ਉਹਨਾਂ ਨੂੰ ਕਿ ਮੈਂ ਤਨਦੇਹੀ ਦੇ ਨਾਲ ਜਿਹੜੀ ਵੀ ਹਾਈ ਕਮਾਂਡ ਨੇ ਮੈਨੂੰ ਡਿਊਟੀ ਦਿੱਤੀ ਹੈ, ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹਨੂੰ ਮੈਂ ਤਨਦੇਹੀ ਦੇ ਨਾਲ ਨਿਭਾਊਂਗਾ। ਇਹ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ, ਜਿਹੜੀ ਸਾਡੇ ਮਾਨਯੋਗ ਰਾਹੁਲ ਗਾਂਧੀ ਜੀ ਦਾ ਵਿਜ਼ਨ ਹੈ ਵੀ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ। ਤੋਂ ਹੀ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਾਂਗਰਸ ਪਾਰਟੀ ਐਨਐਸਯੂਆਈ ਦਾ ਸ਼ਹਿਰੀ ਪ੍ਰਧਾਨ ਤੋਂ ਸਟਾਰਟ ਕੀਤਾ ਸੀਗਾ। ਹਰ ਇੱਕ ਕੋਈ ਦਾ ਹੁੰਦਾ, ਮਿਹਨਤ ਕਰੋ ਤੇ ਮਿਹਨਤ ਦਾ ਫਲ ਜ਼ਰੂਰ ਮਿਲਦਾ। ਸੋ ਇਹਦੇ ਮੱਦੇਨਜ਼ਰ ਵੀ ਹਾਈ ਕਮਾਂਡ ਨੇ ਮਿਹਨਤ ਦੇਖੀ। ਸੋ ਇਹਦੇ ਨਜ਼ਰ ਜਿਹੜੀਆਂ ਐਕਟੀਵਿਟੀਜ਼ ਹਾਈ ਕਮਾਂਡ ਸਾਨੂੰ ਡਿਊਟੀਆਂ ਲਾਉਂਦੀ ਰਹੀ, ਅਸੀਂ ਹਮੇਸ਼ਾ ਉਹ ਕਰਦੇ ਰਹੇ ਹਾਂ। ਸੋ ਇਸੇ ਮੱਦੇਨਜ਼ਰ ਜਿਹੜੀ ਕਿ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਸੋ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੈਂਟਰ ਸਰਕਾਰ ਦੇ ਵੱਲੋਂ ਜਿਹੜਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ ਕਿ ਬੱਚਿਆਂ ਦਾ ਭਵਿੱਖ ਜਿਹੜਾ ਖਰਾਬ ਕੀਤਾ ਜਾ ਰਿਹਾ ਪੇਪਰ ਲੀਕ ਨੂੰ ਲੈ ਕੇ, ਸਾਡਾ ਪ੍ਰੋਟੈਸਟ ਜਾਰੀ ਹੈ ਜਦੋਂ ਤੱਕ। ਅਤੇ ਜਿਹੜੇ ਕਿ ਨੌਜਵਾਨ ਸਾਡੇ ਵੀਰ ਪੰਜਾਬ ਛੱਡ ਛੱਡ ਬਾਹਰ ਜਾਈ ਜਾਂਦੇ ਪਏ ਨੇ, ਸੋ ਇਸ ਦੇ ਵਿੱਚ ਅਸੀਂ ਵਿਚਾਰ ਜ਼ਰੂਰ ਕਰਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ। ਮੈਨੀਫੈਸਟੋ ਬੇਸਿਕਲੀ ਸਾਰੇ ਹੀ ਵਰਗ ਦੇ ਲਈ ਲੈ ਕੇ ਆਇਆ ਜਾਵੇਗਾ। ਸੋ ਸਾਨੂੰ ਵੀ ਮਾਣ ਹੋਏਗਾ ਵੀ ਚਾਹੇ ਪੜ੍ਹ ਕੇ ਜ਼ਰੂਰ ਬਾਹਰੋਂ ਆ ਜਾਣ, ਪਰ ਇੱਥੇ ਆ ਕੇ ਆਪਣਾ ਬਿਜ਼ਨਸ ਦੇਖਣ, ਕੰਮ ਦੇਖਣ ਜਾਂ ਕਾਰੋਬਾਰ ਕਰਨ। ਤੇਰਾਂ ਜ਼ੀਰੋ ਜੀ, ਭਗਵੰਤ ਮਾਨ ਜੀ ਦੀ ਅਗਲੀ ਡੰਡੀ ਇੱਕ ਤੇ ਦੀਦੀ ਨਹੀਂ, ਪਤਾ ਨਹੀਂ ਕਿੱਥੇ ਚਲੀ ਗਈ। ਅਸੀਂ ਤੇ ਲੱਭਦੇ ਫਿਰਦੇ ਆਂ ਵੀ ਤੇਰਾਂ ਜ਼ੀਰੋ ਕਹਿੰਦੇ ਸਨ ਵੀ ਇੱਕ ਵਾਲੀ ਡੰਡੀ ਅੱਗੇ ਦੀਦੀ ਨਹੀਂ, ਤਿੰਨ ਹੀ ਰਹਿ ਗਈਆਂ। ਬਾਨਵੇਂ ਸੀਟਾਂ ਲੋਕਾਂ ਨੇ ਫਤਵਾ ਦਿੱਤਾ, ਛੋਟੀ ਗੱਲ ਨਹੀਂ ਹੁੰਦੀ, ਪਰ ਇਹ ਲੋਕਾਂ ਦੀ ਉਮੀਦਾਂ ਤੇ ਖਰੇ ਨਹੀਂ ਉਤਰੇ। ਅੱਜ ਤੋਂ ਅਠਾਈ ਉਨੱਤੀ ਮਹੀਨੇ ਹੋ ਚੱਲੇ ਆ, ਵਿਚਾਰੀ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਏ ਜਿਹੜਾ ਕਿ ਉਨੱਤੀ ਹਜ਼ਾਰ ਰੁਪਇਆ ਬਣ ਚੁੱਕਾ, ਉਹ ਵੀ ਵਿਚਾਰੀਆਂ ਬੀਬੀਆਂ ਉਡੀਕੀ ਜਾਂਦੀਆਂ, ਉਹ ਵੀ ਝੂਠੇ ਲਾਰੇ ਲਾਏ ਨੇ। ਪੂਰਨ ਵਿਸ਼ਵਾਸ ਹੈ ਵੀ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣਗੇ। ਸੋ ਜਿਹੜੇ ਜਿਹੜੇ ਵੀ ਮੁੱਦੇ ਲੋਕਾਂ ਦੇ ਹੱਲ ਨਹੀਂ ਹੋਏ, ਕਾਂਗਰਸ ਪਾਰਟੀ ਆਉਂਦਿਆਂ ਹੀ ਕਰੇਗੀ। ਜਿੱਥੇ ਜਿੱਥੇ ਪਾਰਟੀ ਮੇਰੀ ਡਿਊਟੀ ਅੱਗੇ ਲਾਉਂਦੀ ਰਹੇਗੀ, ਹਮੇਸ਼ਾ ਦੀ ਤਰ੍ਹਾਂ ਮੈਂ ਨਿਭਾਉਂਦਾ ਜਾਊਂਗਾ। ਕਾਨੂੰਨ ਤੇ ਬਿਲਕੁਲ ਫੇਲ ਹੋ ਚੁੱਕਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਬਾਰਡਰ ਦੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਤਾਂ ਭਾਰਤੀ ਜਿਹੜੀ ਹੈ, ਜੇ ਗੱਲ ਕੀਤੀ ਜਾਵੇ ਭਾਰਤੀ ਕਾਂਗਰਸ ਵੱਲੋਂ, ਭਾਰਤੀ ਕਾਂਗਰਸ ਯੂਥ ਕਾਂਗਰਸ ਦੇ ਵੱਲੋਂ ਜਿਹੜਾ ਉਹ Hritik Arora ਜੀ ਨੂੰ ਪੰਜਾਬ ਦਾ ਜਨਰਲ ਸਕੱਤਰ ਜਿਹੜਾ ਹੈ ਉਹ ਬਣਾਇਆ ਗਿਆ। ਜੀ ਹਾਂ, ਬਾਰਡਰ ਬੈਲਟ ਦੇ ਵਿੱਚ ਇੱਕ ਕਾਂਗਰਸ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਆਉਣੀ, ਤੇ ਮੇਰੇ ਨਾਲ Hritik Arora ਜੀ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਹੜੇ ਮੁੱਦੇ ਹੁਣ ਜਿਹੜੇ ਨੇ ਉਹ ਧਿਆਨ ਦੇ ਵਿੱਚ ਰਹਿਣਗੇ, ਕਿਉਂਕਿ ਇੱਧਰ ਸਰਕਾਰਾਂ ਬੇਸ਼ੱਕ ਬਦਲੀਆਂ ਨੇ ਪਰ ਲੋਕਾਂ ਦੇ ਹਾਲਾਤ ਨਹੀਂ ਬਦਲੇ। ਤਾਂ ਕਿਵੇਂ ਯੂਥ ਦੀ, ਨੌਜਵਾਨਾਂ ਦੀ ਗੱਲ ਜਿਹੜੀ ਹੈ ਹੁਣ ਉੱਤੇ ਪਹੁੰਚਾਉਣਗੇ, ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਭਾਈ ਤੁਹਾਡਾ।
thank you ਜੀ, ਧੰਨਵਾਦ ਜੀ।
ਇਹ ਵਧਾਈ ਹੋਵੇ ਜੀ। ਇੱਕ ਵਾਰ ਤਾਂ ਇਹ ਵੀ ਜ਼ਰੂਰ ਕਵਾਂਗੇ ਕਿ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਇੱਕ ਵਾਰ ਫਿਰ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਭਾਰਤੀ ਕਾਂਗਰਸ ਵੱਲੋਂ ਜਿਹੜੀ ਤੁਹਾਨੂੰ ਮਿਲੀ ਹੈ ਜੀ।
ਜੀ ਜੀ ਮੈਂ ਜੀ ਧੰਨਵਾਦ ਕਰਨਾ ਚਾਹੂੰਗਾ ਹਾਈ ਕਮਾਂਡ ਦਾ, ਮਾਨਯੋਗ ਸਾਡੇ ਆਲ ਇੰਡੀਆ ਦੇ ਪ੍ਰਧਾਨ ਖੜਗੇ ਸਾਹਿਬ ਦਾ, ਸਾਡੇ ਨੈਸ਼ਨਲ ਯੂਥ ਕਾਂਗਰਸ ਦੇ ਪ੍ਰਧਾਨ ਸ਼੍ਰੀ ਨਿਵਾਸ ਜੀ ਦਾ, ਸਾਡੇ ਪੰਜਾਬ ਦੇ ਇੰਚਾਰਜ ਦਵਿੰਦਰ ਯਾਦਵ ਜੀ ਅਤੇ ਸਾਡੇ ਪੀ ਸੀ ਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਅਤੇ ਖਾਸ ਤੌਰ 'ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੀ ਐਲ ਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਅਤੇ ਮੇਰੇ ਵੱਡੇ ਭਰਾ ਮੋਹਿਤ ਮਹਿੰਦਰਾ ਜੀ, ਜਿਹੜੇ ਕਿ ਪੀ ਵਾਈ ਸੀ ਦੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ, ਕਿ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ।
ਜੀ ਜੀ
ਸੋ ਮੈਂ ਵਿਸ਼ਵਾਸ ਦਿਵਾਉਂਦਾ ਉਹਨਾਂ ਨੂੰ ਕਿ ਮੈਂ ਤਨਦੇਹੀ ਦੇ ਨਾਲ ਜਿਹੜੀ ਵੀ ਹਾਈ ਕਮਾਂਡ ਨੇ ਮੈਨੂੰ ਡਿਊਟੀ ਦਿੱਤੀ ਹੈ, ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹਨੂੰ ਮੈਂ ਤਨਦੇਹੀ ਦੇ ਨਾਲ ਨਿਭਾਊਂਗਾ।
ਜ਼ਰੂਰ ਇੱਥੋਂ ਸ਼ੁਰੂਆਤ ਕਰ ਲਈ ਜਾਵੇ। Hritik Arora ਜੀ ਦੇ ਵਿੱਚ ਐਸੀ ਉਹਨਾਂ ਨੇ ਜਿਹੜੀ ਕੀ ਵਰਕਿੰਗ ਵੇਖੀ, ਕਿਉਂਕਿ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ, ਸਵਾਲ ਮੈਂ ਜ਼ਰੂਰ ਕਰਨਾ ਚਾਹਾਂਗਾ, ਕਿਵੇਂ ਵੇਖਦੇ ਹੋ ਕਿ ਜਿਹੜੀ ਇਹ ਜ਼ਿੰਮੇਵਾਰੀ ਜਿਹੜੀ ਆ, ਤੁਹਾਡਾ ਨਾਮ ਜਿਹੜਾ ਸਭ ਤੋਂ ਮੋਹਰ ਤੇ ਆਉਂਦਾ ਹੈ ਜੀ?
ਜੀ ਬਿਲਕੁਲ, ਦੇਖੋ ਜੀ, ਇਹ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ, ਜਿਹੜੀ ਸਾਡੇ ਮਾਣਯੋਗ ਰਾਹੁਲ ਗਾਂਧੀ ਜੀ ਦਾ ਵਿਜ਼ਨ ਹੈ ਵੀ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ। ਆਮ ਘਰ ਦੇ ਨੌਜਵਾਨ, ਜਿਹੜੇ ਕਿ ਸ਼ੁਰੂ ਤੋਂ ਹੀ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ Congress party N S U I ਦਾ ਸ਼ਹਿਰੀ ਪ੍ਰਧਾਨ ਤੋਂ ਸਟਾਰਟ ਕੀਤਾ ਸੀਗਾ। ਸੋ ਇਸ ਤਰ੍ਹਾਂ ਹੀ ਜੀ ਹਰ ਇੱਕ ਕੋਈ ਦਾ ਹੁੰਦਾ, ਮਿਹਨਤ ਕਰੋ ਅਤੇ ਮਿਹਨਤ ਦਾ ਫਲ ਜ਼ਰੂਰ ਮਿਲਦਾ। ਸੋ ਇਹਦੇ ਮੱਦੇਨਜ਼ਰ ਵੀ ਹਾਈ ਕਮਾਂਡ ਨੇ ਮਿਹਨਤ ਦੇਖੀ। ਸੋ ਹੁਣੇ ਪਿੱਛੇ ਜਿਹੇ ਦਿੱਲੀ 'ਚ ਪ੍ਰੋਟੈਸਟ ਸੀਗਾ, ਜਿਹੜਾ ਨੀਟ ਅਤੇ ਜੇ ਈ ਦੇ ਐਗਜ਼ਾਮ ਜਿਹੜੇ ਕਿ ਰੱਦ ਕਰਾਏ ਜਾਂ ਜਿਹੜੇ ਕਿ ਪੇਪਰ ਲੀਕ ਹੋਇਆ। ਸੋ ਇਹਦੇ ਨਾਲ ਜਿਹੜੀਆਂ ਐਕਟੀਵਿਟੀਜ਼ ਹਾਈ ਕਮਾਂਡ ਸਾਨੂੰ ਡਿਊਟੀਆਂ ਲਾਉਂਦੀ ਰਹੀ, ਅਸੀਂ ਹਮੇਸ਼ਾ ਉਹ ਕਰਦੇ ਰਹੇ ਹਾਂ। ਸੋ ਇਸੇ ਮੱਦੇਨਜ਼ਰ ਜਿਹੜੀ ਕਿ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਸੋ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਨੌਜਵਾਨਾਂ ਦੀਆਂ ਮੁਸ਼ਕਲਾਂ ਕਿਹੜੀਆਂ-ਕਿਹੜੀਆਂ ਫਿਰ ਧਿਆਨ ਦੇ ਵਿੱਚ ਨੇ, ਨੌਜਵਾਨਾਂ ਦੀ ਆਵਾਜ਼ ਬਣ ਕੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਹੁਣ ਜਿਹੜਾ ਸਰਕਾਰੀ ਦਰਬਾਰੇ ਜਿਹੜੀਆਂ ਪਹੁੰਚਾਉਣੀਆਂ ਆਉਣ ਵਾਲੇ ਸਮੇਂ ਦੇ ਵਿੱਚ, ਕੀ ਜਿਹੜਾ ਹੈ ਉਹ ਉਹ ਲਕਸ਼ ਹੈ ਤੁਹਾਡਾ?
ਇਹ ਪਹਿਲਾਂ ਤਾਂ ਅੱਜ ਜਿਹੜਾ ਕਿ ਬੇਸਿਕਲੀ ਮੁੱਦਾ ਚੱਲ ਰਿਹਾ, ਪਹਿਲਾ ਜੋ ਹਾਲ ਦੀ ਘੜੀ ਚੱਲ ਰਿਹਾ, ਉਹ ਤਾਂ ਇਹੀ ਹੈ ਜਿਹੜਾ ਸੈਂਟਰ ਸਰਕਾਰ ਦੇ ਵੱਲੋਂ ਜਿਹੜਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ ਕਿ ਬੱਚਿਆਂ ਦਾ ਭਵਿੱਖ ਜਿਹੜਾ ਖਰਾਬ ਕੀਤਾ ਜਾ ਰਿਹਾ। ਪੇਪਰ ਲੀਕ ਨੂੰ ਲੈ ਕੇ ਸਾਡਾ ਪ੍ਰੋਟੈਸਟ ਜਾਰੀ ਹੈ। ਜਦੋਂ ਤੱਕ ਪੇਪਰ ਦੁਬਾਰਾ ਨਹੀਂ ਹੋ ਜਾਂਦੇ, ਮੰਤਰੀ ਸਸਪੈਂਡ ਨਹੀਂ ਹੋ ਜਾਂਦਾ, ਸਾਡਾ ਪ੍ਰੋਟੈਸਟ ਜਾਰੀ ਰਹੇਗਾ। ਦੂਸਰੀ ਜਿਹੜੀ ਗੱਲ ਹੈ, ਸਭ ਤੋਂ ਅਹਿਮ ਪੰਜਾਬ ਦੀ ਗੱਲ ਹੈ ਨਸ਼ਿਆਂ ਦੀ, ਅਤੇ ਜਿਹੜੇ ਕਿ ਨੌਜਵਾਨ ਸਾਡੇ ਵੀਰ ਪੰਜਾਬ ਛੱਡ ਛੱਡ ਬਾਹਰ ਜਾਈ ਜਾਂਦੇ ਪਏ ਨੇ। ਸੋ ਇਸ ਦੇ ਵਿੱਚ ਅਸੀਂ ਵਿਚਾਰ ਜ਼ਰੂਰ ਕਰਾਂਗੇ ਅਤੇ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ, ਮੈਨੀਫੈਸਟੋ ਬੇਸਿਕਲੀ ਸਾਰੇ ਹੀ ਵਰਗ ਦੇ ਲਈ ਲੈ ਕੇ ਆਇਆ ਜਾਵੇਗਾ, ਨੌਜਵਾਨਾਂ ਦੇ ਲਈ ਸਪੈਸ਼ਲੀ ਲੈ ਕੇ ਆਇਆ ਜਾਵੇਗਾ। ਸੋ ਜਿਹੜੀਆਂ ਵੀ ਮੁਸ਼ਕਲਾਂ ਨੇ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲੇ, ਤਾਂ ਕਿ ਜਿਹੜੇ ਬੱਚੇ ਆਪਣੇ ਮਾਂ ਪਿਓ ਤੋਂ ਇੰਨੀ ਦੂਰ ਦੂਰ ਜਾ ਕੇ ਬੈਠੇ ਨੇ, ਸੋ ਮਾਂ ਪਿਓ ਨੂੰ ਵੀ ਹੁੰਦਾ ਵੀ ਸਾਡਾ ਬੱਚਾ ਜਿਹੜਾ ਸਾਡੇ ਕੋਲ ਰਹੇ। ਸੋ ਸਾਨੂੰ ਵੀ ਮਾਣ ਹੋਏਗਾ ਵੀ ਚਾਹੇ ਪੜ੍ਹ ਕੇ ਜ਼ਰੂਰ ਬਾਹਰੋਂ ਆ ਜਾਣ, ਪਰ ਇੱਥੇ ਆ ਕੇ ਆਪਣਾ ਬਿਜ਼ਨਸ ਦੇਖਣ, ਕੰਮ ਦੇਖਣ ਜਾਂ ਕਾਰੋਬਾਰ ਕਰਨ। ਸੋ ਇਹੀ ਸਾਡੀ ਜਿਹੜੀ ਕਿ ਮੇਨ ਮੋਟਿਵ ਰਹੇਗਾ ਕਿ ਜਿਹੜਾ ਨੌਜਵਾਨਾਂ ਦਾ ਅਸੀਂ ਹੱਲ ਕਰਾ ਸਕੀਏ।
ਤੇਰਾਂ ਜ਼ੀਰੋ ਦੇ ਦਾਅਵੇ ਹੋ ਰਹੇ ਸੀ ਪੰਜਾਬ ਦੇ ਵਿੱਚ, ਲੇਕਿਨ ਸੱਤ ਸੀਟਾਂ ਕਾਂਗਰਸ ਦੀ ਝੋਲੀ ਦੇ ਵਿੱਚ ਗਈਆਂ ਤਾਂ ਨੌਜਵਾਨਾਂ ਦਾ ਵੱਡਾ ਯੋਗਦਾਨ ਰਿਹਾ। ਹੁਣ ਆਉਣ ਵਾਲੀਆਂ ਚੋਣਾਂ ਦੇ ਲਈ ਕਿਹੋ ਜਿਹੀ ਤਿਆਰੀ ਰਹੇਗੀ, ਕਿਵੇਂ ਦੇ ਟਾਰਗੇਟ ਰਹਿਣਗੇ?
ਤੇਰਾਂ ਜ਼ੀਰੋ ਜੀ, ਭਗਵੰਤ ਮਾਨ ਜੀ ਦੀ ਅਗਲੀ ਡੰਡੀ ਇੱਕ ਤੇ ਦੀਦੀ ਨਹੀਂ, ਪਤਾ ਨਹੀਂ ਕਿੱਥੇ ਚਲੀ ਗਈ। ਅਸੀਂ ਤੇ ਲੱਭਦੇ ਫਿਰਦੇ ਹਾਂ ਵੀ ਤੇਰਾਂ ਜ਼ੀਰੋ ਕਹਿੰਦੇ ਸਨ ਵੀ ਇੱਕ ਵਾਲੀ ਡੰਡੀ ਅੱਗੇ ਦੀਦੀ ਨਹੀਂ, ਤਿੰਨ ਹੀ ਰਹਿ ਗਈਆਂ। ਚਲੋ ਕੋਈ ਨਹੀਂ, ਇਹਨਾਂ ਨੂੰ ਜਵਾਬ ਮਿਲਣਾ ਹੀ ਸੀਗਾ ਜੋ ਇਹਨਾਂ ਨੇ ਹਾਲ ਕੀਤਾ। ਬਾਨਵੇਂ ਸੀਟਾਂ ਲੋਕਾਂ ਨੇ ਫਤਵਾ ਦਿੱਤਾ, ਛੋਟੀ ਗੱਲ ਨਹੀਂ ਹੁੰਦੀ, ਪਰ ਇਹ ਲੋਕਾਂ ਦੀ ਉਮੀਦਾਂ 'ਤੇ ਖਰੇ ਨਹੀਂ ਉਤਰੇ। ਅੱਜ ਤੋਂ ਅਠਾਈ ਉਨੱਤੀ ਮਹੀਨੇ ਹੋ ਚੱਲੇ ਆ, ਵਿਚਾਰੀ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਕਿ ਉਨੱਤੀ ਹਜ਼ਾਰ ਰੁਪਈਆ ਬਣ ਚੁੱਕਾ, ਉਹ ਵੀ ਵਿਚਾਰੀਆਂ ਬੀਬੀਆਂ ਉਡੀਕੀ ਜਾਂਦੀਆਂ, ਉਹ ਵੀ ਝੂਠੇ ਲਾਰੇ ਲਾਏ ਨੇ। ਸੋ ਸਾਨੂੰ ਪੂਰਨ ਉਮੀਦ ਹੈ ਕਿ ਜਿਹੜੇ ਕਿ ਲੋਕਾਂ ਨੇ ਸਾਨੂੰ ਸੱਤ ਸੀਟਾਂ ਅਤੇ ਇੱਕ ਅੱਠਵੀਂ ਜਿਹੜੀ ਚੰਡੀਗੜ੍ਹ ਦੀ ਸੀਟ ਦਿੱਤੀ ਹੈ, ਸੋ ਸਾਨੂੰ ਇਹ ਪੂਰਨ ਵਿਸ਼ਵਾਸ ਹੈ ਵੀ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣਗੇ। ਸੋ ਜਿਹੜੇ ਜਿਹੜੇ ਵੀ ਮੁੱਦੇ ਲੋਕਾਂ ਦੇ ਹੱਲ ਨਹੀਂ ਹੋਏ, ਕਾਂਗਰਸ ਪਾਰਟੀ ਆਉਂਦਿਆਂ ਹੀ ਕਰੇਗੀ।
ਜਿਹੜੀ ਜ਼ਿੰਮੇਵਾਰੀ ਹੁਣ ਤੁਹਾਨੂੰ ਮਿਲੀ ਹੈ ਕਾਂਗਰਸ ਪਾਰਟੀ ਦੇ ਵੱਲੋਂ ਪੰਜਾਬ ਜਨਰਲ ਸਕੱਤਰ ਦੀ, ਤਾਂ ਕਿਵੇਂ ਜਿਹੜੀ ਹੈ ਉਹ ਨਿਭਾਈ ਜਾਵੇਗੀ ਤੇ ਹਾਈ ਕਮਾਂਡ ਦਾ ਧੰਨਵਾਦ ਕਰ ਕਿਵੇਂ ਕਰਦੇ ਹੋ ਕਿ ਜਿਵੇਂ ਵੱਡੇ ਅਹੁਦਿਆਂ ਤੇ ਬੈਠੇ ਲੀਡਰਾਂ ਦੇ ਧਿਆਨ 'ਚ ਵੀ ਨਾਮ ਗਿਆ ਹੋਣਾ, ਕਿਵੇਂ ਕੀ ਇਸ ਤੇ?
ਜੀ ਬਿਲਕੁਲ, ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਸਾਰੇ ਹੀ ਹਾਈ ਕਮਾਂਡ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਬਾਕੀ ਜਿੱਥੇ ਵੀ ਪਾਰਟੀ ਸਾਡੀ ਡਿਊਟੀ ਲਾਏਗੀ, ਹੁਣ ਸਾਡੀ ਡਿਊਟੀ ਜਿਵੇਂ ਕਿ ਜਲੰਧਰ ਦੇ ਵਿੱਚ ਲੱਗੀ ਹੋਈ ਹੈ, ਸੋ ਅਸੀਂ ਉੱਥੇ ਜਿਹੜੀ ਕਿ ਬਾਈ ਇਲੈਕਸ਼ਨ ਚੱਲ ਰਹੀ, ਉੱਥੇ ਹੀ ਡਿਊਟੀ ਲੱਗੀ ਹੋਈ ਹੈ ਸਾਡੀ, ਅਤੇ ਮੈਂ ਵਾਪਸ ਆਇਆ, ਕੱਲ੍ਹ ਹੀ ਆਇਆ। ਸੋ ਇਸੇ ਕਰਕੇ ਜਿਹੜੀ ਹੁਣ ਜਿੱਥੇ ਜਿੱਥੇ ਪਾਰਟੀ ਮੇਰੀ ਡਿਊਟੀ ਅੱਗੇ ਲਾਉਂਦੀ ਰਹੇਗੀ, ਹਮੇਸ਼ਾ ਦੀ ਤਰ੍ਹਾਂ ਮੈਂ ਨਿਭਾਉਂਦਾ ਜਾਊਂਗਾ ਜੀ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇੱਥੋਂ ਪੱਚੀ ਤੀਹ ਕਿਲੋਮੀਟਰ ਅੱਗੇ ਚੱਲ ਜਾਈਏ ਤਾਂ ਭਾਰਤ ਪਾਕਿਸਤਾਨ ਦੀ ਸਰਹੱਦ ਆ ਜਾਂਦੀ ਹੈ। ਬਾਰਡਰ ਦੇ ਬੈਲਟ ਦੇ ਉੱਪਰ ਕਾਂਗਰਸ ਪਾਰਟੀ ਵੱਲੋਂ ਵੱਡੀ ਜ਼ਿੰਮੇਵਾਰੀ ਮਿਲਣੀ ਤੇ ਹੁਣ ਨੌਜਵਾਨਾਂ ਨੂੰ ਜਾ ਕੇ ਮਿਲਣਾ ਵੀ ਹੈ, ਤਾਂ ਨਸ਼ੇ 'ਚ ਗਲਤਾਨ ਇੱਕ ਹਲਕੇ ਦੇ ਨੌਜਵਾਨ ਕਿਵੇਂ ਫਿਰ ਜਿਹੜਾ ਹੈ ਯੂਥ ਨੂੰ ਉੱਥੇ ਜਿਹੜਾ ਸਪੀਚ ਦਿੱਤੀ ਜਾਵੇਗੀ, ਕਿਵੇਂ ਭਰੋਸੇ ਵਿੱਚ ਲਿਆ ਜਾਵੇਗਾ?
ਜੀ ਬਿਲਕੁਲ, ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜੇ ਸਤਾਈ ਦੇ ਵਿੱਚ ਸਾਡੀ ਸਰਕਾਰ ਆਊਗੀ, ਪਹਿਲਾ ਕੰਮ ਹੀ ਇਹ ਹੋਊਗਾ ਨਸ਼ੇ ਦਾ। ਦੂਸਰਾ ਇਹ ਵੀ ਜਿਹੜੇ ਬੱਚੇ ਬਾਹਰ ਜਾਂਦੇ ਪਏ ਉਹਨਾਂ ਨੂੰ ਬਾਹਰੋਂ ਚਾਹੇ ਪੜ੍ਹ ਕੇ ਇੱਥੇ ਆਉਣ, ਕੰਮ ਰੋਜ਼ਗਾਰ ਇੱਥੇ ਕਰਨ। ਚਾਹੇ ਕੋਈ ਕਹਿੰਦਾ ਮੈਂ ਆਈ ਪੀ ਐਸ ਬਣਨਾ, ਆਈ ਏ ਐਸ ਬਣਨਾ, ਮੇਰੀ ਇਹ ਵੀ ਤੁਹਾਡੇ ਚੈਨਲ ਰਾਹੀਂ ਅਪੀਲ ਹੈ, ਕੋਈ ਨੌਜਵਾਨ ਆਪਣਾ ਮਨ ਇਹ ਵੀ ਬਣਾਉਣ ਵੀ ਮੈਂ ਪੋਲੀਟੀਸ਼ੀਅਨ ਬਣਨਾ। ਜੇ ਨੌਜਵਾਨ ਅੱਗੇ ਆਉਣਗੇ, ਸੋਚ ਲਏ, ਵਧੀਆ ਸੋਚ ਲਏ, ਤਾਂ ਹੀ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਭਵਿੱਖ ਜਿਹੜਾ ਵਿਕਾਸ ਹੋ ਸਕਦਾ, ਆਪਾਂ ਦੇਸ਼ ਨੂੰ ਸੁਧਾਰ ਸਕਦੇ ਹਾਂ। ਸੋ ਮੇਰੀ ਇਹੀ ਅਪੀਲ ਰਹੇਗੀ, ਇਹੀ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਉੱਥੇ ਜਾ ਕੇ ਵੀ ਕਿ ਵੱਧ ਤੋਂ ਵੱਧ ਜਿਹੜੇ ਕਿ ਵੀਰ ਮੇਰੇ ਭਰਾ ਇੱਥੇ ਰਹਿਣ। ਸੋ ਇਸੇ ਕਰਕੇ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਖੁਸ਼ਹਾਲ ਬਣਾ ਸਕੀਏ।
ਸੱਤਾ ਧਿਰ ਦੀ ਕਾਰਜਕਾਰੀ ਤੇ ਕਿਵੇਂ ਵੇਖਦੇ ਹੋ ਕਿ ਪਿਛਲੇ ਦਿਨਾਂ 'ਚ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਲਗਾਤਾਰ ਚੋਰੀਆਂ, ਤਾਂ ਕੀ ਜੇ ਸਤਾਈ ਦੇ ਵਿੱਚ ਆਉਣਾ ਹੈ ਤਾਂ ਵਰਕ ਬਹੁਤ ਕਰਨਾ ਪੈਣਾ, ਕਿਵੇਂ ਵੇਖਦੇ ਹੋ ਇਹਨਾਂ ਮੁੱਦਿਆਂ ਨੂੰ ਲੈ ਕੇ, ਜੋ ਪ੍ਰਸ਼ਾਸਨ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਹ ਕਾਨੂੰਨ ਤੇ ਬਿਲਕੁਲ ਫੇਲ ਹੋ ਚੁੱਕਾ ਜੀ, ਸੌ ਪਰਸੈਂਟ ਕੋਈ ਵੀ ਇੱਥੇ ਸੇਫ ਨਹੀਂ ਆ। ਪੂਰਾ ਤੁਸੀਂ ਤਰਨਤਾਰਨ ਛੱਡੋ, ਪੂਰੇ ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਹੈ। ਇਸੇ ਕਰਕੇ ਲੋਕਾਂ ਨੇ ਜਿਹੜਾ ਇਹਨਾਂ ਨੂੰ ਫਤਵਾ ਦਿੱਤਾ, ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਕਿ ਜਿਹੜੀਆਂ ਇਹਨਾਂ ਦੀਆਂ ਗਲਤ ਨੀਤੀਆਂ ਕਾਰਨ ਕਿ ਇਸੇ ਕਰਕੇ ਹੀ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਚੁਣਿਆ। ਸੋ ਇਹ ਸਾਨੂੰ ਪੂਰਨ ਉਮੀਦ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਆਏਗੀ। ਸੋ ਇਹ ਜਿਹੜੀਆਂ ਇਹਨਾਂ 'ਤੇ ਨੱਥ ਵੀ ਪਾਈ ਜਾਏਗੀ। ਬਾਕੀ ਜਿਹੜੀ ਕਾਂਗਰਸ ਪਾਰਟੀ ਮੈਨੀਫੈਸਟੋ ਦੇ ਵਿੱਚ ਆਪਣੇ ਵਾਅਦੇ ਕਰੇਗੀ, ਉਹ ਪੂਰੇ ਜ਼ਰੂਰ ਕਰੇਗੀ।
ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਰੋੜਾ ਸਾਹਿਬ।
Thank you ਜੀ, ਧੰਨਵਾਦ ਜੀ।
ਸੋ ਕਾਂਗਰਸ, ਭਾਰਤ ਦੀ ਕਾਂਗਰਸ, ਯੁਵਾ ਕਾਂਗਰਸ ਦੇ ਵੱਲੋਂ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਬਾਰਡਰ ਬੈਲਟ ਦੇ ਵਿੱਚ ਤਰਨਤਾਰਨ ਦੇ ਵਿੱਚ ਜਿਹੜਾ ਇੱਕ ਅਹੁਦੇ ਦੇ ਨਾਲ ਸਨਮਾਨਿਆ ਗਿਆ ਹੈ Hritik Arora ਜੀ ਨੂੰ, ਜਿਨ੍ਹਾਂ ਨੂੰ ਪੰਜਾਬ ਦਾ ਜਨਰਲ ਸਕੱਤਰ ਬਣਾਇਆ ਗਿਆ ਹੈ ਯੁਵਾ ਕਾਂਗਰਸ ਦੇ ਵਿੱਚ। ਤਾਂ ਕਿਵੇਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਵਰਕ ਰਹੇਗਾ, ਇਸ ਤੇ ਵੀ ਨਜ਼ਰ ਰਹੇਗੀ। ਬਾਕੀ ਲੋਕ ਜਿਹੜੇ ਆ ਸਤਾਈ ਦੇ ਵਿੱਚ ਕੀ ਕਰਦੇ ਨੇ, ਕਿਵੇਂ ਹੁਣ ਉਹ ਲੋਕਾਂ ਨੂੰ ਭਰੋਸੇ ਦੇ ਵਿੱਚ ਲੈਣਗੇ, ਇਹ ਵੱਡੇ ਸਵਾਲ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਟੀਵੀ, ਤਰਨਤਾਰਨ।